ਚਲੋ ਜੀ, ਗੁਰੂ ਘਰ ਦੇ ਵਿੱਚ ਆਏ, ਆ ਕੇ ਪੁੱਛਿਆ, ਆਂਦੇ ਵੀ ਸਾਡੇ ਬੱਚੇ ਦਾ ਆਨੰਦ ਕਾਰਜ ਆ ਤੇ ਰਾਗੀ ਸਿੰਘਾਂ ਦੀ ਭੇਟਾ ਕਿੰਨੀ ਆ? ਉਹਨਾਂ ਗੁਰਦੁਆਰੇ ਦੇ ਭਾਈ ਨੇ ਕਹਿ ਤਾ, ਆਂਦਾ ਵੀ 3100 ਰੁਪਇਆ ਭੇਟਾ। ਉਹ ਸਰਦਾਰ ਤੇ ਚਲੋ ਸਰਦਾਰ ਤੇ ਹਾਂ ਕਰਨ ਹੀ ਲੱਗਾ ਸੀ, ਮਗਰੋਂ ਸਰਦਾਰ ਨਹੀਂ ਗੁੱਸੇ 'ਚ ਆਈ। ਆਂਦੇ ਉਹ ਸਰਦਾਰ ਜੀ, ਇਹ ਕੀ ਗੱਲ ਹੋਈ ਵੀ 3100 ਭੇਟਾ? ਆਂਦੀ ਭਾਈ ਸਾਹਿਬ, ਅੱਜ ਤੋਂ 30 ਸਾਲ ਪਹਿਲਾਂ ਸਾਡਾ ਵਿਆਹ ਹੋਇਆ ਸੀ ਜਦੋਂ, ਉਦੋਂ ਦਾ ਭੇਟਾ 300 ਰੁਪਇਆ ਸੀ। ਆਪਣਾ 30 ਸਾਲ ਪੁਰਾਣਾ ਵਿਆਹ ਖੋਲ ਕੇ ਬਹਿ ਗਏ, ਉਦੋਂ ਭੇਟਾ 300 ਰੁਪਇਆ ਸੀ। ਹੁਣ ਗੁਰਦੁਆਰੇ ਦੇ ਭਾਈ ਨੂੰ ਕਿਹਾ, ਬਾਬਾ 10 ਵਜੇ ਲਾਵਾਂ ਆਪਾਂ ਕਰਾ ਲੈਣੀਆਂ ਵਾ। ਚਲੋ ਗੁਰਦੁਆਰੇ ਦਾ ਭਾਈ ਵਿਚਾਰਾ 10 ਵਜੇ ਦਾ ਦੇਗ ਬਣਾ ਕੇ ਉਹ ਤਾਂ ਘੜੀ ਵੱਲ ਵੇਖਣ ਡਿਆ ਵੀ ਅਜੇ ਵੀ ਆਉਣ, ਅਜੇ ਵੀ ਆਉਣ। ਕਿੰਨੇ ਵਜੇ ਆਏ? 2, 2:30, 3 ਵਜੇ। ਹੁਣ ਨਾ ਗੁਰਦੁਆਰੇ ਦਾ ਭਾਈ ਕਿਸੇ ਕੰਮ ਜੋਗਾ ਛੱਡਿਆ ਵਿਚਾਰਾ, ਕਿਤੇ ਉਹਨੇ ਵੀ ਆਪਣੇ ਕਿਸੇ ਕੰਮ ਜਾਣਾ ਹੋਊਗਾ। ਨਾ ਗੁਰਦੁਆਰੇ ਦਾ ਭਾਈ ਕਿਸੇ ਜੋਗਾ ਰਹਿਣ ਤਾਂ ਉਹ ਵੀ ਵਿਚਾਰਾ ਤੁਸੀਂ ਉਦਣ ਵਿਹਲਾ ਕਰਕੇ ਤੇ ਤੁਹਾਡੇ ਆਸਰੇ ਬੈਠਾ ਰਿਹਾ। ਹੁਣ ਗੁਰਦੁਆਰੇ ਦੇ ਭਾਈ ਨੇ ਕਹਿ ਤਾ ਵੀ 500 ਰੁਪਇਆ ਕੜਾਹ ਪ੍ਰਸ਼ਾਦ ਦਾ ਦੇ ਕੇ ਜਾਓ। ਉਹ ਬਾਬਾ ਐਨੇ ਨੂੰ ਖੰਡ ਆ, ਬਾਬਾ ਐਨੇ ਨੂੰ ਘਿਓ ਵਾ, ਤੂੰ ਇੰਨੇ ਕਿੱਦਾਂ ਮੰਗੀ ਜਾਂਦਾ ਵਾ? ਬਾਬਾ ਠੰਡੀ ਦੇਗ ਖਵਾਤੀ ਸਾਨੂੰ, ਠੰਡੀ ਦੇਗ ਖਵਾਤੀ, ਉਹਦੇ ਵਿੱਚ ਤੁਹਾਡਾ ਕਸੂਰ ਆ, ਭਾਈ ਦਾ ਕਸੂਰ ਨਹੀਂਗਾ। ਗੁਰਦੁਆਰੇ ਦੇ ਭਾਈ ਨੇ ਜਦੋਂ ਦੇਗ ਬਣਾਈ ਸੀ, ਫਰਿੱਜ ਦੇ ਵਿੱਚ ਰੱਖ ਕੇ ਨਹੀਂ ਬਣਾਈ, ਅੱਗ ਤੇ ਬਣਾਈ ਸੀ। ਉਹ ਤੁਸੀਂ ਲੇਟ ਹੋ ਗਏ ਜਿਹੜੇ, ਤਾਂ ਪ੍ਰਸ਼ਾਦ ਠੰਡਾ ਹੋਇਆ। ਤੁਹਾਡੇ ਲੇਟ ਆਉਣ ਦੇ ਕਾਰਨ ਹੋਇਆ ਵਾ, ਨਹੀਂ ਤਾਂ ਜਦੋਂ ਪ੍ਰਸ਼ਾਦ ਬਣਾਇਆ ਉਦੋਂ ਗਰਮੀ ਸੀ। ਜੇਕਰ ਤੁਸੀਂ ਟਾਈਮ ਨਾਲ ਆ ਜਾਂਦੇ ਤੇ ਪ੍ਰਸ਼ਾਦ ਤੁਹਾਨੂੰ ਗਰਮ ਗਰਮ ਮਿਲ ਜਾਂਦਾ। ਚਲੋ ਹੁਣ ਗੁਰਦੁਆਰੇ ਦੇ ਵਿੱਚ ਭਾਈ ਅਰਦਾਸ ਕਰ ਰਿਹਾ ਵਾ, ਮਹਾਰਾਜ ਜੀ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ, ਜਿਨ੍ਹਾਂ ਦੀਆਂ ਸਪੁੱਤਰੀ ਸਰਦਾਰ ਫਲਾਨਾ ਸਿੰਘ, ਸਪੁੱਤਰ ਸਰਦਾਰ ਫਲਾਨਾ ਸਿੰਘ ਅੱਜ ਆਨੰਦ ਕਾਰਜ ਹੋਏ ਹਨ। ਮਹਾਰਾਜ ਜੀ, ਗੁਰਦੁਆਰੇ ਭਾਈ ਰਹਿੰਦੇ ਕਾਰਜਾਂ ਵਿੱਚ ਆਪ ਅੰਗ ਸੰਗ ਸਹਾਈ ਹੋਣ। ਗੁਰਦੁਆਰੇ ਦੇ ਭਾਈ ਏਦਾਂ ਅਰਦਾਸ ਕਰਕੇ, ਰਹਿੰਦੇ ਕਾਰਜ ਕਿਹੜੇ ਆ ਪੁੱਛੋ, ਅਸੀਂ ਵੀ ਉਸੇ ਲਾਈਨ 'ਚ ਹੀ ਆ, ਮਾਫ ਕਰਨਾ। ਰਹਿੰਦੇ ਕਾਰਜ ਕਿਹੜੇ ਆ? ਕਾਰਜ ਦਾ ਸਭ ਤੋਂ ਵੱਡਾ ਗੁਰੂ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈਣੀਆਂ ਸੀ, ਤੇ ਲਾਵਾਂ ਲੈਣ ਵਾਰੀ ਮਾਫ ਕਰਨਾ 10 ਜਾਣੇ ਦੀ ਬੌਲੇ, ਤੇ ਉੱਥੇ ਬੈਂਕਟ ਹਾਲ ਜਾ ਕੇ ਵੇਖਿਆ ਘੱਟੋ ਘੱਟ 3-4 ਹਜ਼ਾਰ ਬੰਦਾ ਬੈਂਕਟ ਹਾਲ 'ਚ, ਮਾਫ ਕਰਨਾ। ਮੈਂ ਇੱਕ ਸਵਾਲ ਪਹਿਲਾਂ ਰੱਖਾਂ, ਜੇਕਰ ਤੁਸੀਂ 4-5 ਕਰੋੜ ਰੁਪਇਆ ਵਿਆਹ ਤੇ ਲਾ ਲਓ, 5 ਕਰੋੜ ਲਾ ਲਓ, ਮੈਂ ਕਹਿੰਦਾ 10 ਕਰੋੜ ਲਾ ਲਓ, ਸਾਰਾ ਬੈਂਕਟ ਹਾਲ ਪੈਲਸਾਂ 'ਚ, ਕੀ ਇੰਨਾ ਪੈਸਾ ਪੈਲਸਾਂ ਦੇ ਵਿੱਚ ਲਾਉਣ ਦੇ ਨਾਲ ਆਨੰਦ ਕਾਰਜ ਹੋ ਗਿਆ? ਕਦੀ ਨਹੀਂ। ਉਹ ਆਨੰਦ ਕਾਰਜ ਦੇ ਅਸਲ ਵਿੱਚ ਉਹ ਆ ਜਿਹੜਾ ਗੁਰੂ ਦੀ ਹਜ਼ੂਰੀ 'ਚ ਹੋਣਾ ਵਾ, ਤੇ ਮਾਫ ਕਰਨਾ ਗੁਰੂ ਦੀ ਹਜ਼ੂਰੀ 'ਚ ਆਨੰਦ ਕਾਰਜ ਹੋਣਾ।
ਡਾਂਸਰਾਂ ਤੇ ਸੁੱਟਣੇ ਉਹ ਵੱਖਰੇ, 3500 ਪਰ ਪਲੇਟ ਬੁੱਕ ਕਰਾਈ ਤੇ ਗੁਰਦੁਆਰੇ ਆ ਕੇ 3100 ਰੁਪਇਆ ਰਾਗੀ ਸਿੰਘਾਂ ਨੂੰ ਦੇਣ ਤੋਂ ਮਾਫ ਕਰਨਾ ਸਾਨੂੰ ਬਹੁਤਿਆਂ ਨੂੰ ਗੱਛ ਪੈਂਦਿਆਂ ਵੇਖਿਆ ਵਾ, ਹੈ ਕਿ ਨਹੀਂ? ਹੁਣ ਗੁਰਦੁਆਰੇ ਦਾ ਭਾਈ ਅਰਦਾਸ ਕਰਦਾ, ਰਹਿੰਦੇ ਕਾਰਜਾਂ ਵਿੱਚ ਆਪ ਵਿੱਚ ਵਰਤ ਕੇ ਅੰਗ ਸੰਗ ਸਹਾਈ ਹੋਣਾ। ਹੁਣ ਰਹਿੰਦੇ ਕਾਰਜ ਕਿਹੜੇ ਆ? ਕਿੱਥੇ ਗੁਰੂ ਸਾਹਿਬ ਨਾਲ ਸਹਾਈ ਹੋਣ, ਤੁਹਾਡੇ ਨਾਲ ਬਹਿ ਕੇ ਗਲਾਸੀ ਖੜਕਾਉਣ ਉੱਥੇ? ਇੱਥੇ ਤੁਹਾਡੀ ਲੋੜ ਸੀਗੀ ਵਿਆਹ ਦੇ ਵਿੱਚ, ਇੱਥੇ ਤੁਸੀਂ 10 ਜਾਣੇ ਨਹੀਂ ਵੜੇ, ਉੱਥੇ ਕਿਹੜੇ ਰਹਿੰਦੇ ਕਾਰਜ ਆ? ਤੂੰ ਡਾਂਸਰਾਂ ਦੇ ਨਾਲ ਨੱਚ ਰਿਹਾ ਹੋਵੇਂ, ਗੁਰੂ ਤੇਰੇ ਨਾਲ ਉਹ ਕੁਝ ਕਰੇ। ਤੂੰ ਸ਼ਰਾਬਾਂ ਪੀ ਰਿਹਾ ਹੋਵੇਂ। ਮੰਨ ਲਓ ਇੱਕ ਵਾਰੀ ਸੋਚ ਕੇ ਵੇਖੋ, ਗੁਰੂ ਸਾਹਿਬ ਆ ਵੀ ਜਾਣ, ਗੁਰੂ ਸਾਹਿਬ ਤੇਰੇ ਨਾਲ ਆ ਵੀ ਜਾਣ ਤੇ ਕੀ ਕਹਿਣ ਕਿ ਮੇਰੇ ਸਿੱਖ ਤਾਰੂ ਸਿੰਘ ਨੇ ਆਪਣਾ ਖੋਪਰ ਲਵਾਤਾ ਸੀ ਪਰ ਕੇਸ ਨਹੀਂ ਕਤਲ ਕਰਾਏ, ਆ ਤੂੰ ਦਾੜਾ ਛਾਂਗਿਆ, ਤੇਰੀ ਕੀ ਮਜਬੂਰੀ ਅੱਜ? ਉਦੋਂ ਤੇ ਜ਼ਕਰੀਆ ਖਾਨ ਸ਼ਹੀਦ ਕਰਦਾ ਸੀ ਸਿੰਘਾਂ ਨੂੰ, ਜ਼ਕਰੀਆ ਖਾਨ ਉਦੋਂ ਤੇ ਖੋਪਰ ਲਾਹੁੰਦਾ ਹੈਗਾ। ਦੱਸ ਤੇਰੀ ਅੱਜ ਕੀ ਮਜਬੂਰੀ ਆ? ਸਾਡੇ ਕੋਲ ਜਵਾਬ ਹੈ ਦੇਣ ਨੂੰ? ਚਲੋ ਗੁਰੂ ਸਾਹਿਬ ਗਾਂਹ ਦੀ ਗਾਂਹ ਨਾਲ ਸਾਡੇ ਤੁਰੇ ਜਾਣ। ਗੁਰਦੁਆਰੇ ਦੇ ਭਾਈ ਨੇ ਅਰਦਾਸ ਕਰਤੀ ਨਾ, ਮਹਾਰਾਜ ਜੀ ਰਹਿੰਦੇ ਕਾਰਜਾਂ ਵਿੱਚ ਆਪ ਅੰਗ ਸੰਗ ਸਹਾਈ ਹੋਣਾ। ਹੁਣ ਮੰਨ ਲਓ ਗੁਰੂ ਸਾਹਿਬ ਸਹਾਈ ਹੋ ਵੀ ਗਏ, ਤੇਰੇ ਨਾਲ ਆ ਵੀ ਗਏ, ਉੱਥੇ ਜਾ ਕੇ ਵੇਖਣ ਗੁਰੂ ਸਾਹਿਬ ਵੀ ਇੱਥੇ ਸ਼ਰਾਬਾਂ ਚੱਲ ਰਹੀਆਂ ਵਾ, ਤੇ ਤੇਰੇ ਮਾਫ ਕਰਨਾ ਭਰਾ, ਤੇਰੇ ਕੰਨਾਂ ਦੇ ਥੱਲੇ ਦੋ ਚਪੇੜਾਂ ਮਾਰ ਕੇ ਕਹਿਣ ਨਾ ਗੁਰੂ ਸਾਹਿਬ ਵੀ ਮੇਰਾ ਤੇ ਘੋੜਾ ਤੰਬਾਕੂ ਦੇ ਖੇਤ ਦੇ ਵਿੱਚੋਂ ਨਹੀਂ ਲੰਘਿਆ, ਤੂੰ ਅੱਜ ਇੱਥੇ ਸ਼ਰਾਬਾਂ ਬੁੱਕ ਕਰੀ ਫਿਰਦਾ ਵਾ। ਉੱਥੇ ਡਾਂਸਰਾਂ ਨੱਚਦੀਆਂ ਵੇਖਣ ਗੁਰੂ ਸਾਹਿਬ ਵੀ ਯਾਰ ਡਾਂਸਰਾਂ ਵੀ ਨਚਾ ਰਹੇ ਆ। ਸੋਚ ਕੇ ਵੇਖੋ ਇੱਕ ਵਾਰੀ ਗੁਰੂ ਕੇ ਸਿੱਖੋ, ਡਾਂਸਰਾਂ ਨੱਚਦੀਆਂ ਗੁਰੂ ਸਾਹਿਬ ਵੇਖਣ ਵੀ ਮੇਰੇ ਸਿੱਖ ਉੱਤੇ ਐਂ ਕਰ ਕਰਕੇ ਨੋਟ ਸੁੱਟ ਰਹੇ ਡਾਂਸਰਾਂ ਦੇ, ਉਹਨਾਂ ਦੇ ਤਨ ਨੂੰ ਟੱਚ ਕਰਕੇ ਉਹਨਾਂ ਨਾਲ ਨੱਚ ਰਹੇ ਖਲੋ ਖਲੋ ਕੇ, ਤੇ ਗੁਰੂ ਸਾਹਿਬ ਫਿਟਕ ਪਾਉਣ ਵੀ ਇੱਕ ਸ਼ੇਰਾ ਪੰਜਾਬ, ਸ਼ੇਰੇ ਪੰਜਾਬ ਰਾਜਾ ਰਣਜੀਤ ਸਿੰਘ, ਉਹਨੇ ਨਾਚ ਵੇਖਿਆ ਸੀ ਤੇ ਉਹਦਾ ਤੇ ਅਕਾਲੀ ਫੂਲਾ ਸਿੰਘ ਨੇ ਆਹ ਹਾਲ ਕਰਤਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਤੇ ਤੈਨੂੰ ਫਿਟਕ ਪਾਉਣ ਵੀ ਤੂੰ ਡਾਂਸਰਾਂ ਨਚਾ ਰਿਹਾ ਵਾ, ਤੇਰੇ ਕੋਲ ਜਵਾਬ ਹੈ ਕੋਈ? ਮਾਫ ਕਰਨਾ, 100 ਦੇ ਵਿੱਚੋਂ 1% ਹੋਣਗੇ ਜਿਹੜੇ ਇਹਨਾਂ ਗੱਲਾਂ ਨੂੰ ਸਮਝਦੇ ਆ। ਸਿੱਖੋ, ਨਿਕਲੋ ਇਹਨਾਂ ਪਖੰਡਾਂ ਦੇ ਵਿੱਚੋਂ। ਅੱਜ ਗੁਰੂ ਸਾਹਿਬ ਸੱਚੀਂ ਆ ਜਾਣ, ਗੁਰੂ ਨਾਨਕ ਸਾਹਿਬ ਆ ਜਾਣ ਤੇ ਆ ਕੇ ਪੁੱਛਣ ਵੀ ਮੈਂ ਤੇ ਇਹਨਾਂ ਧਾਗਿਆਂ ਤਵੀਤਾਂ ਚੋਂ ਕੱਢਿਆ ਸੀ, ਇਹਨਾਂ ਪਖੰਡਾਂ ਚੋਂ ਕੱਢਿਆ ਸੀ, ਤੂੰ ਅੱਜ ਫੇਰ ਗੁੱਟ ਤੇ ਲਾਲ ਪੀਲੇ ਧਾਗੇ ਕਾਲੇ ਧਾਗੇ ਬੰਨ੍ਹੀ ਫਿਰਦਾ ਵਾ ਗਿੱਟਿਆਂ ਤੇ, ਜਵਾਬ ਹੈ ਤੇਰੇ ਕੋਲ?
ਸਿੱਖੋ ਕਿੱਥੋਂ ਤੁਰੇ, ਕਿੱਥੇ ਆਪਾਂ ਆਣ ਖਲੋਤੇ। ਸੱਚੀ ਮਨ ਸੋਚ ਕੇ ਵੇਖੋ, ਸੱਚੀ ਗੁਰੂ ਸਾਹਿਬ ਆ ਜਾਣ ਸਾਡੇ ਨਾਲ ਤੇ ਉਹ ਤੇ ਕਹਿਣਗੇ ਵੀ ਕਰਮ ਧਰਮ ਪਖੰਡ ਜੋ ਦੀਸੈ ਤਨ ਜਮ ਜਗਾਦੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇਗਾ ਨਿਮਖ ਸਿਮਰਤ ਜਿਤ ਛੂਟੈ। ਮੈਂ ਤਾਂ ਕਰਮ ਕਾਂਡਾਂ ਚੋਂ ਕੱਢਿਆ। ਸਿੱਖੋ ਫੇਰ ਕਰਮ ਕਾਂਡਾਂ 'ਚ ਫਸ ਗਏ ਜੇ। ਤੇ ਜਿਹੜੇ ਅਸੀਂ ਗੁਰੂ ਘਰਾਂ ਦੇ ਅਰਦਾਸੀਏ ਗ੍ਰੰਥੀ ਸਾਡੇ ਮਾਫ ਕਰਨਾ, ਮਹਾਰਾਜ ਜੀ ਰਹਿੰਦੇ ਕਾਰਜਾਂ ਵਿੱਚ ਆਪ ਅੰਗ ਸੰਗ ਸਹਾਈ ਹੋਣਾ। ਰਹਿੰਦੇ ਕਾਰਜ ਤੇ ਇਹੀ ਹੋਆ ਵੀ ਜਾ ਕੇ ਸ਼ਰਾਬਾਂ ਚੱਲ ਰਹੀਆਂ ਵਾ। ਕਾਰਜ ਅਸਲ ਵਿੱਚ ਮੇਨ ਕਾਰਜ ਆਹ ਸੀਗਾ ਆਨੰਦ ਕਾਰਜ ਦਾ, ਮਾਫ ਕਰਨਾ ਉੱਥੇ 10 ਜਣੇ ਨਹੀਂ ਆਪਾਂ ਪਹੁੰਚੇ। ਪੁੱਛੋ ਕਿੱਥੋਂ ਆਏ ਜੇ, ਆਖਣਗੇ ਜੀ ਆਨੰਦ ਕਾਰਜ ਵੇਖ ਕੇ, ਵਿਆਹ ਵੇਖ ਕੇ। ਤੁਸੀਂ ਵਿਆਹ ਵੇਖ ਕੇ ਨਹੀਂ ਆਏ, ਵਿਆਹ ਉਹ ਹੁੰਦਾ ਵਾ ਜਿਹੜਾ ਗੁਰੂ ਦੀ ਹਜ਼ੂਰੀ 'ਚ ਹੋਵੇ। ਗੁਰੂ ਦੀ ਹਜ਼ੂਰੀ 10 ਜਣੇ ਨਹੀਂ ਪਹੁੰਚੇ, ਸਾਰੇ ਤੇ ਖਾਣ ਪੀਣ ਪਹੁੰਚ ਗਏ। ਸੱਚ ਦੱਸਾਂ, ਅੱਜ ਜਿਹੜੇ ਅੱਜ ਖਾਣ ਪੀਣ ਵਾਸਤੇ ਉੱਥੇ ਬੈਂਕਟ ਹਾਲ 'ਚ ਆਏ ਨਾ, ਉਹ ਕੇਵਲ ਖਾਣ ਪੀਣ ਵਾਸਤੇ ਆਏ ਸੀ, ਉਹਨਾਂ ਦਾ ਤੁਹਾਡੇ ਵਿਆਹ ਨਾਲ ਕੋਈ ਵਾਹ ਵਾਸਤਾ ਨਹੀਂ ਸੀ। ਅਸਲ ਵਿੱਚ ਜਿਹੜੇ ਵਿਆਹ ਵਾਸਤੇ ਆਉਂਦੇ ਆ, ਸੱਚੀ ਵਿਆਹ ਵੇਖਣ ਆਉਂਦੇ ਆ, ਉਹ ਗੁਰੂ ਘਰ ਲਾਵਾਂ ਲੈਣ ਵੀ ਨਾਲ ਆਉਂਦੇ ਆ। ਜੋ ਲਾਵਾਂ ਲੈਣ ਜਾਂਦੇ ਕੁੜੀ ਮੁੰਡਾ, ਉਦੋਂ ਵੀ ਨਾਲ ਜਾਂਦੇ ਆ। ਤੇ ਪਰ ਜਿਹੜੇ ਬੈਂਕਟ ਹਾਲ ਉੱਥੇ ਪੈਲਸਾਂ 'ਚ ਹੁੰਦੇ ਆ, ਪੱਬਾਂ ਕਲੱਬਾਂ 'ਚ ਹੁੰਦੇ ਆ, ਉਹ ਵਿਆਹ ਵੇਖਣ ਨਹੀਂ ਆਉਂਦੇ, ਉਹ ਕੇਵਲ ਖਾਣ ਪੀਣ ਆਉਂਦੇ ਆ। ਹੁਣ ਮੈਂ ਇੱਕ ਬੇਨਤੀ ਹੋਰ ਕਰਦਾ ਹੁੰਦਾ, ਮੰਨ ਲਓ ਅਰਦਾਸ ਕੀਤੀ ਗਈ, ਸਾਨੂੰ ਕੀ ਚਾਹੀਦਾ? ਸਾਨੂੰ ਧੀ ਚਾਹੀਦੀ ਆ। ਅਰਦਾਸ ਕੀਤੀ ਗਈ, ਸਾਨੂੰ ਪੁੱਤ ਚਾਹੀਦਾ ਵਾ। ਅਰਦਾਸ ਕੀਤੀ ਗਈ, ਸਾਨੂੰ ਗੱਡੀ ਚਾਹੀਦੀ, ਸਾਨੂੰ ਕੋਠੀ ਚਾਹੀਦੀ, ਸਾਨੂੰ ਬੜੇ ਬੜੇ ਬਿਜ਼ਨਸ ਸਾਡੇ ਚੱਲਣ। ਅਰਦਾਸ ਕੀਤੀ ਗਈ। ਹੁਣ ਆ ਕੇ ਮੰਗਿਆ ਕਿੱਥੋਂ? ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਗੁਰਦੁਆਰੇ ਦੇ ਭਾਈ ਨੂੰ ਰੁਪਈਆ 100 ਦੇ ਕੇ ਕਿਹਾ, ਭਾਈ ਸਾਹਿਬ ਸਾਡੀ ਅਰਦਾਸ ਕਰੋ। ਕਾਹਦੀ? ਪੁੱਤ ਦੀ। ਕਾਹਦੀ? ਗੱਡੀ ਦੀ। ਕਾਹਦੀ? ਕੋਠੀ ਦੀ। ਕਾਹਦੀ ਅਰਦਾਸ? ਬਿਜ਼ਨਸ ਚੰਗਾ ਚੱਲੇ ਸਾਡਾ, ਅਰਦਾਸ ਕਰਤੀ। ਹੁਣ ਪੁੱਛੋ ਵੀ ਜਦੋਂ ਦੁੱਧ ਮਿਲ ਗਿਆ, ਪੁੱਤ ਮਿਲ ਗਿਆ, ਗੱਡੀ ਕੋਠੀ ਮਿਲ ਗਈ, ਕਾਰ ਮਿਲ ਗਈ, ਜਦੋਂ ਤੁਹਾਡਾ ਬਿਜ਼ਨਸ ਚੱਲ ਗਿਆ, ਪੁੱਛੋ ਕੀ ਉਦੋਂ ਸ਼ੁਕਰਾਨਾ ਕਰਨ ਗੁਰੂ ਦਾ ਆਓਗੇ? ਕਦੀ ਨਹੀਂ। ਸ਼ੁਕਰਾਨਾ ਕਰਨ ਗੁਰੂ ਦਾ ਨਹੀਂ ਆਉਣਾ। ਉਦੋਂ ਬੈਂਕਟ ਹਾਲਾਂ ਦੇ ਵਿੱਚ ਜਾ ਕੇ ਕੰਜਰੀਆਂ, ਮਾਫ ਕਰਨਾ, ਡਾਂਸਰਾਂ ਨਚਾਉਣੀਆਂ ਵਾ। ਆਹ ਹਾਲ ਆ ਸਾਡੇ, ਮੰਗਣਾ ਗੁਰੂ ਤੋਂ ਤੇ ਸ਼ੁਕਰਾਨੇ ਬੈਂਕਟ ਹਾਲਾਂ 'ਚ, ਸ਼ੁਕਰਾਨੇ ਪੈਲਸਾਂ 'ਚ, ਸ਼ੁਕਰਾਨੇ ਡਾਂਸਰਾਂ ਦੇ ਉੱਤੇ ਐਂ ਕਰ ਕਰਕੇ ਨੋਟ ਸੁੱਟ ਕੇ। ਤੇ ਫਿਰ ਮਹਾਰਾਜ ਜੀ ਅੰਗ ਸੰਗ ਸਹਾਈ ਹੋਣਾ। ਮਹਾਰਾਜ ਕਿਤੇ ਸੱਚੀ ਨਾਲ ਆ ਜਾਣ, ਪੁੱਛਣ ਯਾਰ ਆਹ ਬਣ ਗਏ ਜੀ ਤੁਸੀਂ, ਪੱਗਾਂ 'ਚ ਤੁਸੀਂ ਸਿਰ ਫਸਾਏ ਆ, ਸ਼ਰਾਬਾਂ ਪੀ ਪੀ ਕੇ ਉਹੀਓ ਸ਼ਰਾਬਾਂ ਦਾੜਿਆਂ ਦੇ ਵਿੱਚ ਤੁਹਾਡੇ ਐ ਚੋ ਰਹੀਆਂ ਵਾ। ਆਹ ਹਾਲ ਆ ਯਾਰ ਤੁਹਾਡੇ। ਸਾਡੇ ਕੋਲ ਜਵਾਬ ਹੈ ਗੁਰੂ ਸਾਹਿਬ ਨੂੰ ਕੁਝ? ਸਿੱਖੋ ਨਿਕਲੋ ਇਹਨਾਂ ਪਖੰਡਾਂ 'ਚੋਂ। ਫੇਰ ਅਸੀਂ ਵੇਖੋ ਜੀ, ਸਾਨੂੰ RSS ਮਾਰਦੀ ਆ। RSS ਕਹਿੰਦੀ ਤੁਸੀਂ ਡਾਂਸਰ ਨਚਾਓ। ਮੈਂ RSS ਦੇ ਹੱਕ 'ਚ ਨਹੀਂ ਆ, ਤੁਸੀਂ ਕਹਿ ਦੋ RSS ਦਾ ਬੰਦਾ ਏ, ਨਹੀਂ।
ਕੀ ਆਰਐਸਐਸ ਕਹਿ ਕੇ ਗਈ ਸੀ ਤੁਹਾਨੂੰ ਵੀ ਸ਼ਰਾਬਾਂ ਬੁੱਕ ਕਰੋ? ਕੀ ਆਰਐਸਐਸ ਕਹਿੰਦੀ ਤੁਹਾਨੂੰ ਵੀ 9 ਵਜੇ ਦਾ ਟਾਈਮ ਦੇ ਕੇ ਤੇ 2, 2:30, 3 ਵਜੇ ਗੁਰਦੁਆਰੇ ਜਾਓ, ਉਦੋਂ ਲਾਵਾਂ ਕਰਾਓ? ਇੱਥੇ ਸਾਨੂੰ ਆਪ ਜਾਗਰੂਕ ਹੋਣਾ ਪਊ, ਜਾਗਣਾ ਪਊਗਾ ਸਾਨੂੰ।